ਲਓ ਜੀ, ਸਵਾਗਤ ਆ Khattra Family Vlogs ਤੇ ਸਾਰਿਆਂ ਦਾ। ਔਰ ਇਹ ਸਾਡਾ ਅਸੀਸ ਸ਼ਰਾਰਤਾਂ ਕਰਦਾ ਤੇ ਆ ਮੰਮੀ ਤੇ ਇੱਧਰ ਬੈਠੇ ਨੇ ਹਰਜੀਤ ਕੌਰ ਜੀ। ਇਹ ਹੁਣ ਬੈਠੇ ਨੇ ਜਿਵੇਂ ਦੁਕਾਨਦਾਰ ਭਾਈ ਬੈਠੇ ਹੁੰਦੇ ਨੇ, ਆਪਣੀ ਦੁਕਾਨਦਾਰੀ ਦਿਖਾਉਣਗੇ ਤੁਹਾਨੂੰ ਆਪਣੀ ਖੱਟੜਾ ਲੀੜੇ ਲੱਤੇ। ਚਲੋ ਜੀ।
ਚਲੋ ਜੀ, ਦਿਖਾਓ ਜੀ।
ਗਰਮੀਆਂ ਦਾ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਗਰਮੀਆਂ ਦਾ ਸੀਜ਼ਨ ਸਟਾਰਟ ਹੋ ਗਿਆ। ਅਸੀਂ ਤੁਹਾਡੇ ਲਈ ਹੁਣ ਗਰਮੀਆਂ ਦੇ ਸੂਟ ਲੈ ਕੇ ਆਏ ਆ। ਕਾਟਨ ਦੇ ਸੂਟ ਨੇ।
ਹਾਂਜੀ, ਹਾਂ ਦਾਦਾ, ਦੱਸੋ।
ਕਾਟਨ ਦਾ ਇਹ ਸੂਟ ਆ। ਆ ਇਹਦੀ ਬਾਟਮ ਹੈ ਪ੍ਰਿੰਟਡ ਹੀ ਨਾਲ। ਕਾਟਨ ਦੇ ਦੁਪੱਟੇ ਨੇ। ਗਰਮੀਆਂ ਦੇ ਵਿੱਚ ਕਾਟਨ ਦੇ ਦੁਪੱਟੇ ਜ਼ਿਆਦਾ ਪਸੰਦ ਕਰਦੇ ਆ ਸਾਰੇ।
ਦੁਕਾਨਦਾਰ ਜੀ, ਪ੍ਰਾਈਸ ਵੀ ਦੱਸੋ।
ਇਹਦਾ 500 ਹੈ।
ਠੀਕ ਹੈ ਜੀ।
ਇਹਦੇ ਤੇ ਪੇਂਟ ਹੈ। ਆ ਇਹਦੀ ਬਾਟਮ ਹੈ। ਇਹਦੇ ਨਾਲ ਵੀ ਕਾਟਨ ਦਾ ਦੁਪੱਟਾ ਹੈ। ਦੁਪੱਟੇ ਵੀ ਵਧੀਆ ਨੇ, ਵੱਡੇ ਨੇ। ਇਹ ਵੀ 500 ਦਾ ਹੈ।
ਲੈ ਚੱਲੀ ਚੁੰਨੀ ਖਿੱਚ ਕੇ।
ਇੱਕ ਸੂਟ ਇਹ ਵਾਲਾ ਹੈ ਬਲੈਕ ਕਲਰ 'ਚ। ਇਹਦੀ ਬਾਟਮ ਹੈ।
ਲਾਈਨਿੰਗ ਦੇ ਵਿੱਚ।
ਇਹਦੇ ਨਾਲ ਵੀ ਕਾਟਨ ਦਾ ਹੀ ਦੁਪੱਟਾ ਹੈ। ਇਹ ਵੀ 500। ਇੱਕ ਇਹ ਕਾਟਨ ਦਾ ਸੂਟ ਹੈ ਵੀ, ਇਹਦੀ ਬਾਟਮ ਆ ਹੈ ਬਲੈਕ 'ਚ।
ਇਹ ਟਾਈ ਐਂਡ ਡਾਈ ਚ ਆ ਗਿਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਟਾਈ ਐਂਡ ਡਾਈ ਟ੍ਰੈਂਡਿੰਗ ਚੱਲ ਰਿਹਾ ਲਾਸਟ ਈਅਰ ਦਾ।
ਆ ਇਹਦਾ ਦੁਪੱਟਾ ਹੈ। ਇਹਦੇ 'ਚ ਬਲੈਕ ਵਾਈਟ 'ਚ ਇੱਕ ਕਲਰ ਆ ਵਾਲਾ ਹੈ। ਇਹ ਵੀ ਕਲਰ ਬਹੁਤ ਪਿਆਰਾ ਹੈ।
ਇਹ ਵਾਈਨ ਕਲਰ ਹੈ ਜੀ।
ਦੁਪੱਟੇ ਪੂਰੇ ਸੌਫਟ ਨੇ ਐਨ ਪੂਰੇ।
ਹਾਂਜੀ।
ਇਹ ਵੀ 500 ਦਾ ਹੀ ਆ, ਬਲੈਕ ਔਰ ਵਾਈਨ।
ਮੰਮੀ ਵੀ ਬੈਠੇ ਦਰਸ਼ਕਾਂ ਵਾਂਗੂ ਦੇਖ ਰਹੇ ਨੇ। ਅਸੀਸ ਲੁੱਕ ਗਿਆ ਵਿੱਚ।
ਅਸੀਸ ਆ ਇਹਦਾ ਫਰੰਟ ਹੈ, ਇਹਦੇ ਬੈਕ ਤੇ ਵੀ ਉਦਾਂ ਹੀ ਹੈ।
ਇਹ ਬਲੌਕ ਪ੍ਰਿੰਟਿੰਗ ਦੇ ਵਿੱਚ ਹੈ ਜੀ।
ਅਸੀਂ 2 ਮਿੰਟ। ਇਹਨਾਂ ਨਾਲ ਪਲੇਨ ਬਾਟਮ ਹੈ, ਇਹਦੇ ਨਾਲ ਪਲੇਨ ਬਾਟਮ ਆ। ਜਿਹੜੇ ਨੀਚੇ ਸਾਰੇ ਦਿਖਾਏ ਆ, ਉਹਨਾਂ ਦੇ ਨਾਲ ਉਦਾਂ ਹੀ ਪ੍ਰਿੰਟਡ ਬਾਟਮ ਨੇ। ਇਹਦੇ ਨਾਲ ਵੀ ਕਾਟਨ ਦਾ ਦੁਪੱਟਾ ਹੈ। ਇੱਕ ਇਹਦੇ ਚ ਆ ਵਾਲਾ ਕਲਰ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ। ਪਲੇਨ ਬਾਟਮ ਹੈ, ਕਾਟਨ ਦਾ ਹੀ ਦੁਪੱਟਾ ਇਹਦੇ। ਇਹਨਾਂ ਦਾ ਦੋਹਾਂ ਦਾ ਪ੍ਰਾਈਸ 600 ਹੈ।
ਹਾਂਜੀ।
ਆ ਕਾਟਨ ਦੇ ਸੂਟ ਨੇ, ਜਿਵੇਂ ਮੈਚਿੰਗ ਚ ਹੋ ਜਾਂਦੇ ਨੇ। ਆ ਸ਼ਰਟ ਹੈ, ਆ ਇਹਦੀ ਬਾਟਮ ਹੈ। ਇਹ 500 ਦਾ ਹੈ।
ਇਹ ਵਿਦਆਊਟ ਦੁਪੱਟਾ ਨੇ।
ਇਹ ਵਿਦਆਊਟ ਦੁਪੱਟਾ ਨੇ। ਹਾਂ, ਪ੍ਰਿੰਟਡ ਸ਼ਰਟ ਹੈ।
ਚੱਪਲਾਂ ਤੂੰ ਛੱਡ ਦੇ ਇਹਨੂੰ, ਜੁੱਤੀ ਰੱਖ ਥੱਲੇ, ਥੱਲੇ ਰੱਖੋ।
ਇਹ ਇਹਦੇ ਨਾਲ ਬਾਟਮ ਹੈ।
ਥੱਲੇ ਰੱਖੋ।
ਜੈਪੁਰੀ ਸਟਾਈਲ 'ਚ ਬਾਟਮ ਹੈ ਜੀ ਇਹ।
ਥੱਲੇ ਰੱਖੋ।
ਇਹ 600 ਹੈ।
ਆ ਜਾਓ ਜੀ, ਹੁਣ ਪ੍ਰਿੰਟਡ ਦੀ ਵਾਰੀ।
ਹੁਣ ਤੁਹਾਨੂੰ ਦਿਖਾਵਾਂਗੇ ਪ੍ਰਿੰਟਡ ਸੂਟ ਕਾਟਨ ਦੇ, ਬੜੇ ਪਿਆਰੇ ਕਲਰ ਨੇ।
ਓਏ।
ਇਹ ਕਾਟਨ ਦੇ ਕੈਮਰਿਕ ਚ ਸੂਟ ਨੇ। ਇੱਕ ਇਹ ਪ੍ਰਿੰਟ ਹੈ, ਸਾਰੇ ਪ੍ਰਿੰਟ ਬੜੇ ਸੋਹਣੇ ਨੇ। ਇੱਕ ਇਹ ਵਾਲਾ ਪ੍ਰਿੰਟ ਹੈ,
ਉਰੇ ਲਿਆਓ ਚੁੰਨੀ, ਉਰੇ ਲਿਆਓ ਚੁੰਨੀ, ਲਿਆਓ
ਇੱਕ ਆਹ ਵਾਲਾ ਪ੍ਰਿੰਟ ਹੈ। ਇਹ 600 ਦੇ ਨੇ।
ਲਿਆਓ।
ਠੀਕ ਹੈ ਜੀ। ਲਓ ਜੀ, ਜਿਵੇਂ ਕਿ ਹੁਣ ਸੂਟ ਸਾਰਿਆਂ ਨੇ ਦੇਖ ਹੀ ਲਏ, ਜੇ ਕਿਸੇ ਨੂੰ ਕੋਈ ਪਸੰਦ ਆ ਤਾਂ ਤੁਸੀਂ ਉਹ ਸਕਰੀਨਸ਼ਾਟ ਲੈ ਕੇ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਚਲੋ ਜੀ,
ਇੱਥੇ ਕਰਦੇ ਹਾਂ ਅਸੀਂ ਵੀਡੀਓ the and. ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਨੂੰ ਸੂਟਾਂ ਦਾ ਜ਼ਰੂਰ ਦੱਸਿਓ ਵੀ ਇਹਨੂੰ ਵਧੀਆ ਲੱਗਦੇ ਨੇ।
ਰਿਸਪੌਂਸ ਦਿਓ ਵੀ ਕਿਵੇਂ ਲੱਗੇ। ਠੀਕ ਹੈ ਜੀ।